ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਚੁਨੇਗਜ ਘਰ ਬਣਾ ਕੇ, ਸੰਗਮਰਮਰ ਲੁਆ ਕੇ ਫਿਰ ਰੋਜ਼ ਝਾੜੂ ਕਿਉਂ ਫਿਰਵਾਉਂਦੇ ਹੋ? ਇੱਕ ਵੇਰਾਂ ਜੋ ਐਡੀ ਲਾਗਤ ਲਾ ਕੇ ਸੁਥਰਾ ਘਰ ਬਣਾ ਲਿਆ, ਫਿਰ ਰੋਜ਼-ਰੋਜ਼ ਦੀ ਖਿੱਚਾ-ਖਿੱਚੀ ਕਿਉਂ ਕਰਦੇ ਹੋ? ਬ੍ਰਿਸਟਰਾਣੀ, ਉੱਥੇ ਤਾਂ ਰੋਜ਼ ਕੂੜਾ ਪੈ ਜਾਂਦਾ ਹੈ, ਗਰਦਾ ਜਮ੍ਹਾਂ ਹੋ ਜਾਂਦਾ ਹੈ, ਰੋਜ਼ ਹੁੰਝਣਾ ਪੈਂਦਾ ਹੈ। ਸੁਭਾਗ, ਇਸੀ ਤਰ੍ਹਾਂ ਸਾਡੀ ਮੱਤ 'ਤੇ ਰੋਜ਼ ਗਰਦਾ ਪੈ ਜਾਂਦਾ ਹੈ ਔਰ ਇਸ ਨੂੰ ਰੋਜ਼ ਕੱਢਣਾ ਚਾਹੀਦਾ ਹੈ। ਬ੍ਰਿਸਟਰਾਣੀ, ਇਹ ਤਾਂ ਦ੍ਰਿਸ਼ਟਾਂਤ ਹੋਇਆ, ਕੋਈ ਅਸਲ ਗੱਲ ਦੱਸੋ। ਦਿਲ ਕੋਈ ਫਰਸ਼ ਨਹੀਂ ਜਿਸ 'ਤੇ ਘੱਟਾ ਜਾ ਬੈਠਦਾ ਹੈ। ਸੁਭਾਗ, ਦਿਲ ਉੱਤੇ ਹੋਰ ਤਰ੍ਹਾਂ ਦਾ ਗਰਦਾ ਬੈਠਦਾ ਹੈ। ਇਸ ਵੇਲੇ ਹਰ ਵੇਲੇ ਫੁਰਨੇ ਫੁਰਦੇ ਹਨ। ਉਹ ਤ੍ਰੈ ਤਰ੍ਹਾਂ ਦੇ ਹੁੰਦੇ ਹਨ: ਭਲੇ, ਬੁਰੇ, ਨਾ ਭਲੇ ਨਾ ਬੁਰੇ। ਪਰ ਸਾਰੇ ਫੁਰਨੇ ਮਨ ਨੂੰ ਢਿੱਲਿਆਂ ਕਰਦੇ ਹਨ। ਬ੍ਰਿਸਟਰਾਣੀ, ਭਲੇ ਵੀ ਮਨ ਨੂੰ ਢਿੱਲਿਆਂ ਕਰਦੇ ਹਨ? ਸੁਭਾਗ, ਬੁਰੇ ਫੁਰਨੇ ਮਨ ਨੂੰ ਮੈਲਾ ਤੇ ਨਿਤਾਣਾ ਤੇ ਖਿੰਡਾਓ ਵਾਲਾ ਕਰਦੇ ਹਨ। ਨਾ ਬੁਰੇ ਨਾ ਭਲੇ ਫੁਰਨੇ ਮਨ ਨੂੰ ਨਿਤਾਣਾ ਕਰਦੇ ਹਨ ਤੇ ਭਲੇ ਮਨ ਨੂੰ ਖਿੰਡਾਓ ਵਾਲਾ ਕਰਦੇ ਹਨ, ਚਾਹੇ ਮੈਲ ਨਹੀਂ ਕਰਦੇ। ਤੇ ਮਨ ਚਾਹੀਦਾ ਹੈ ਨਿਰਮਲ, ਬਲਵਾਨ ਤੇ ਇਕਾਗਰ। ਬਾਣੀ ਪੜ੍ਹਨ ਨਾਲ ਉਸ ਵਿੱਚ ਪਹਿਲਾਂ ਐਸੇ ਫੁਰਨੇ ਫੁਰਦੇ ਹਨ ਜੋ ਦੱਸਦੇ ਹਨ ਕਿ ਬੁਰੇ ਕਰਮ, ਬੁਰੇ ਵਾਕ ਤੇ ਬੁਰੇ ਫੁਰਨੇ ਮਾੜੇ ਹਨ। ਫਿਰ ਐਸੇ ਫੁਰਨੇ ਫੁਰਦੇ ਹਨ ਕਿ ਜਿਨ੍ਹਾਂ ਨੂੰ ਭਲੇ ਕਹਿਣਾ ਚਾਹੀਦਾ ਹੈ। ਭਲੇ ਫੁਰਨਿਆਂ ਨਾਲ ਬੁਰਿਆਂ ਦੀ ਮੈਲ ਦੂਰ ਹੋ ਜਾਂਦੀ ਹੈ। ਫਿਰ ਬਾਣੀ ਨਾਲ ਵਿਚਾਰ ਸ਼ੁਰੂ ਹੁੰਦੀ ਹੈ। ਮਨ ਨੂੰ ਆਪਣੀ ਸੋਝੀ ਦੇ ਫੁਰਨੇ ਫੁਰਦੇ ਹਨ, ਜਿਸ ਨਾਲ ਮਨ ਵਿੱਚ ਆਪਣੀ ਹੋਸ਼ ਤੇ ਆਪਣਾ ਤਾਣ ਪੈਦਾ ਹੋ ਆਉਂਦਾ ਹੈ। ਇਸ ਤਰ੍ਹਾਂ ਅਸੀਂ ਫਿਰ ਨਾਮ ਜਪਦੇ ਹਾਂ, ਜਿਸ ਨਾਲ ਮਨ ਵਿੱਚ ਟਿਕਾਓ ਆਉਂਦਾ ਹੈ। ਨਾਲ ਹੀ ਅਸੀਂ ਆਪਣੇ ਧਿਆਨ ਨੂੰ ਬੰਨ੍ਹ ਕੇ ਰੱਖਦੇ ਹਾਂ, ਜਿਸ ਨਾਲ ਹੋਰ ਮਨ ਟਿਕਦਾ ਹੈ। ਇਸ ਤਰ੍ਹਾਂ ਅੰਦਰ ਪਿਆਰ, ਨਿਰਮਲ ਪਿਆਰ ਪੈਦਾ ਹੋ ਜਾਂਦਾ ਹੈ ਤੇ ਰਸ ਭਰ ਜਾਂਦਾ ਹੈ। ਇਹ ਰਸ ਸਰੀਰ ਦੇ ਸਾਰੇ ਰਸਾਂ ਤੋਂ ਉੱਚਾ ਰਸ ਹੈ। ਇਸ ਦੇ ਆਇਆਂ ਫਿਰ ਸਰੀਰ ਦੇ ਰਸ ਮੋਂਹਦੇ ਨਹੀਂ ਤੇ ਵਿਕਾਰਾਂ ਵਿੱਚ ਡੇਗਦੇ ਨਹੀਂ ਤੇ ਮਨ ਨਿਰਮਲ, ਬਲਵਾਨ ਤੇ ਇਕਾਗਰ ਰਹਿੰਦਾ ਹੈ। ਬਰਿਸਟਰਾਣੀ, ਖੂਬ, ਪਰ ਖਿਮਾ ਕਰਨੀ, ਜੇ ਇੱਕ ਵਾਰ ਤੁਸਾਂ ਬਾਣੀ ਸਮਝੀ ਤੇ ਸਮਝ ਕੇ ਉਸ ਸਮਝ ਵਰਗਾ ਦਿਲ ਕਰ ਲਿਆ, ਫਿਰ ਰੋਜ਼-ਰੋਜ਼ ਕਰਨ ਦਾ ਟੰਟਾ ਮੁੱਕ ਜਾਵੇ। ਸੁਭਾਗ ਚਿਹਰਾ ਲਾਲ ਹੋ ਕੇ ਫਿਰ ਠੀਕ ਹੋ ਗਿਆ। ਇਉਂ ਕਰੋ ਨਾ, ਮੈਂ ਤੁਸਾਂ ਨੂੰ ਬਾਣੀ ਸੁਣਾਉਂਦੀ ਹਾਂ, ਤੁਸੀਂ ਸਮਝੀ ਚੱਲੋ, ਸਮਝ ਕੇ ਫਿਰ ਮਨ ਠੀਕ ਕਰ ਲੈਣਾ। ਫਿਰ 8 ਦਿਨਾਂ ਮਗਰੋਂ ਸੱਚ-ਸੱਚ ਮੈਨੂੰ ਦੱਸ ਦੇਣਾ ਕਿ ਤੁਸਾਡਾ ਮਨ ਜੁੜਿਆ ਰਿਹਾ ਹੈ, ਅਰਥਾਤ ਇਕਾਗਰ ਰਿਹਾ ਹੈ, ਫੁਰਨਾ ਕੋਈ ਨਹੀਂ ਫੁਰਿਆ। ਜੇ ਫੁਰਿਆ ਤਾਂ ਮੱਧਮ ਔਰ ਭਲਾ ਫੁਰਨਾ ਫੁਰਿਆ ਹੈ, ਜਾਂ ਭਲੇ ਦੇ ਸਿਵਾ ਨਾ ਭਲਾ ਨਾ ਬੁਰਾ ਫੁਰਨਾ ਫੁਰਿਆ ਹੈ ਤੇ ਬੁਰਾ ਫੁਰਨਾ ਉੱਕਾ ਨਹੀਂ ਫੁਰਿਆ। ਜੇ ਤਾਂ ਤੁਸੀਂ ਇਹ ਗੱਲਾਂ ਸਿਰੇ ਚਾੜ੍ਹ ਲਈ ਤੇ ਫਿਰ ਗੱਲ ਕਰਾਂਗੇ, ਪਰ ਜੇ ਤੁਸੀਂ ਬਿਫਲਦੇ ਰਹੇ ਤਦ ਫਿਰ ਉਸੇ ਦਾਰੂ ਖਾਣ ਦੀ ਬਾਰ-ਬਾਰ ਲੋੜ ਪਊ ਕਿ ਨਾ ਜਿਹੜਾ ਦਾਰੂ ਤੁਸੀਂ ਇੱਕ ਦਿਨ ਖਾ ਕੇ ਬਸ ਕਰਨਾ ਚਾਹੁੰਦੇ ਸੋ।
ਬ੍ਰਿਸ਼ਟ ਰਾਣੀ, ਇਹ ਤਾਂ ਔਖੀ ਗੱਲ ਹੈ ਕਿ ਫੁਰਨਾ ਰੁਕ ਜਾਏ। ਇਹ ਵੀ ਔਖੀ ਹੈ ਕਿ ਫੁਰਨਾ ਨਿਰੋਲ ਭਲਾ ਹੋ ਜਾਵੇ। ਜੋ ਆਦਮੀ ਹੈ, ਸਭ ਦੇ ਮਨ ਵਿੱਚ ਕੁਝ ਨਾ ਕੁਝ ਹਰ ਵੇਲੇ ਫੁਰਨਾ ਫੁਰਦਾ ਰਹਿੰਦਾ ਹੈ ਤੇ ਜੋ ਕੁਝ ਫੁਰਦਾ ਹੈ ਉਹ ਕਦੇ ਭਲਾ ਹੁੰਦਾ ਹੈ, ਕਦੇ ਬੁਰਾ। ਸੁਭਾਗ, ਆਦਮੀ ਜੋ ਕੰਮ ਕਰਦਾ ਹੈ ਉਹ ਜਾਂ ਭਲਾ ਹੁੰਦਾ ਹੈ ਜਾਂ ਬੁਰਾ, ਤੇ ਹਰ ਕੰਮ ਦੇ ਕਰਨ ਤੋਂ ਪਹਿਲਾਂ ਉਸ ਦਾ ਫੁਰਨਾ ਫੁਰਦਾ ਹੈ। ਫੁਰਨਾ ਜਾਂ ਭਲਾ ਹੁੰਦਾ ਹੈ ਜਾਂ ਬੁਰਾ। ਜੇ ਬੁਰਾ ਫੁਰਨਾ ਹੁੰਦਾ ਹੈ ਤਾਂ ਬੁਰਾ ਕੰਮ ਕਰਾਉਂਦਾ ਹੈ, ਜੇ ਭਲਾ ਹੁੰਦਾ ਹੈ ਤਾਂ ਭਲਾ ਕੰਮ ਕਰਾਉਂਦਾ ਹੈ। ਸੋ ਤੁਸੀਂ ਇਹ ਸਾਫ਼ ਸਮਝ ਲਓ ਕਿ ਫੁਰਨੇ ਨੂੰ ਸੋਧਣਾ ਕਰਮਾਂ ਨੂੰ ਦਰੁਸਤ ਕਰਨਾ ਹੈ। ਬ੍ਰਿਸ਼ਟ ਰਾਣੀ, ਇੱਕ ਵਾਰੀ ਫੇਰ ਆਖਣਾ। ਸੁਭਾਗ, ਹਰ ਕਰਮ ਦੇ ਕਰਨ ਤੋਂ ਪਹਿਲਾਂ ਫੁਰਨਾ ਫੁਰਦਾ ਹੈ। ਜੇ ਫੁਰਨੇ ਤੇ ਸਾਡਾ ਵਸੀਕਾਰ ਹੋਵੇ, ਜਿਹਾ ਚਾਹੀਏ ਫੁਰਨ ਦਈਏ ਜਾਂ ਫੁਰੇ ਤਾਂ ਜਿਸ ਨੂੰ ਚਾਹੀਏ ਰੋਕ ਦਈਏ, ਤਦ ਕਰਮਾਂ ਤੇ ਸਾਡਾ ਵੱਸ ਹੋ ਗਿਆ। ਜਿਹੋ ਜਿਹੇ ਕੰਮ ਅਸੀਂ ਨਹੀਂ ਕਰਨੇ ਚਾਹੁੰਦੇ, ਉਹਨਾਂ ਦੇ ਫੁਰਨੇ ਹੀ ਮਾਰ ਲਏ ਜਾਂ ਫੁਰਨ ਹੀ ਨਾ ਦਿੱਤੇ। ਇਸ ਤੋਂ ਸਮਝਿਆ ਜਾਂਦਾ ਹੈ ਕਿ ਨਹੀਂ ਕਿ ਫੁਰਨੇ ਤੇ ਕਾਬੂ ਪਾਣਾ ਆਪਣੇ ਕਰਮਾਂ ਦੇ ਕਾਬੂ ਪਾਣਾ ਹੈ, ਆਪਣੇ ਆਪ ਦਾ ਮਾਲਕ ਬਣ ਜਾਣਾ ਹੈ। ਪਸ਼ੂ ਤੁਸਾਂ ਵੇਖੇ ਹਨ, ਜੋ ਫੁਰਨਾ ਉਹਨਾਂ ਨੂੰ ਫੁਰਦਾ ਹੈ, ਉਸੇ ਦੇ ਵੱਸ ਵਿੱਚ ਭੱਜੇ ਫਿਰਦੇ ਹਨ। ਪਰ ਮਨੁੱਖ ਵੀ ਜੇ ਇਸੇ ਤਰ੍ਹਾਂ ਫਿਰੇ ਤਾਂ ਪਸ਼ੂ ਹੋਇਆ, ਤੇ ਜੇ ਫੁਰਨੇ ਤੇ ਵੱਸ ਪਾ ਕੇ ਆਪਣੇ ਕੰਮਾਂ ਉੱਤੇ ਵੱਸ ਪਾ ਲਵੇ ਤਾਂ ਪਸ਼ੂਆਂ ਤੇ ਉੱਚਾ ਭਾਵ ਮਨੁੱਖ ਹੋਇਆ। ਬ੍ਰਿਸ਼ਟ ਰਾਣੀ, ਇਹ ਠੀਕ ਹੈ, ਤੁਹਾਡਾ ਹੁਣ ਸਿਧਾਂਤ ਕੀ ਹੈ? ਸੁਭਾਗ, ਇਹ ਕਿ ਫੁਰਨੇ ਨੂੰ ਸਾਧਨਾ ਔਰ ਫੁਰਨੇ ਤੇ ਕਾਬੂ ਪਾਣਾ ਆਪਣੇ ਕੰਮਾਂ ਨੂੰ ਕਾਬੂ ਵਿੱਚ ਲੈ ਲੈਣਾ ਹੈ। ਕੰਮਾਂ ਤੇ ਕਾਬੂ ਪਾਣਾ ਪਸ਼ੂ ਤੋਂ ਉੱਚੇ ਮਨੁੱਖ ਬਣਨਾ ਹੈ। ਇਸ ਲਈ ਫੁਰਨਾ ਸਾਧਨਾ ਜ਼ਰੂਰੀ ਹੈ ਤੇ ਫੁਰਨਾ ਬਾਣੀ ਪੜ੍ਹਨ ਨਾਲ ਸਾਧਿਆ ਜਾਂਦਾ ਹੈ। ਜੈਸਾ ਕਿ ਮੈਂ ਪਹਿਲਾਂ ਦੱਸਿਆ ਸੀ, ਤਾਂ ਤੇ ਬਾਣੀ ਪੜ੍ਹਨੀ ਚਾਹੀਏ। ਫੁਰਨੇ ਇੱਕਦਮ ਨਹੀਂ ਸਾਧੇ ਜਾਂਦੇ। ਸਾਡੇ ਸੁਭਾਅ ਪਸ਼ੂ ਹੋਣ ਕਰਕੇ, ਬਿਰਤੀਆਂ ਪਸ਼ੂ ਸੰਸਾਰ ਨਾਲ ਸਾਂਝੀਆਂ ਹੋਣ ਕਰਕੇ ਸਾਡਾ ਰੁਖ ਪਸ਼ੂ ਰੁਚੀਆਂ ਵੱਲ ਬਹੁਤ ਰਹਿੰਦਾ ਹੈ, ਅਰਥਾਤ ਮਾੜੇ ਫੁਰਨੇ ਫੁਰਦੇ ਹੀ ਰਹਿੰਦੇ ਹਨ। ਇਸ ਕਰਕੇ ਉਹਨਾਂ ਨੂੰ ਸਾਧਨ ਲਈ ਬਾਣੀ ਰੋਜ਼ ਪੜ੍ਹਨੀ ਚਾਹੀਏ। ਬ੍ਰਿਸ਼ਟ ਰਾਣੀ, ਇਹ ਤੁਸਾਂ ਬਾਣੀ ਦਾ ਜੋ ਲਾਭ ਦੱਸਿਆ ਹੈ, ਇਸ ਨਾਲ ਕਰਮ ਸ਼ੁਭ ਹੋਏ, ਫੁਰਨੇ ਤੇ ਕਰਮਾਂ ਤੇ ਕਾਬੂ ਪਾ ਲਿਆ, ਕੁਝ ਹੋਰ ਵੀ? ਸੁਭਾਗ, ਹੋਰ ਵੀ, ਪਰ ਉਸ ਦਾ ਤੁਹਾਨੂੰ ਸ਼ੌਕ ਸ਼ਾਇਦ ਅਜੇ ਨਹੀਂ ਹੈ। ਤੁਹਾਡੇ ਸ਼ੌਕ ਕੁਝ ਹੋਰ ਹਨ। ਬ੍ਰਿਸ਼ਟ ਰਾਣੀ, ਸ਼ੌਕ ਤਾਂ ਅਜਿਹੇ ਹਨ ਕਿ ਮਾਇਆ ਬਹੁਤੀ ਹੋਵੇ, ਪੁੱਤਰ ਹੋਣ, ਮੋਟਰ ਕਾਰਾਂ, ਬਾਗ, ਮਹਿਲ, ਜ਼ਮੀਨਾਂ ਹੋਣ, ਨਿਊ ਨਿਊ ਸਲਾਮਾਂ ਹੋਣ, ਪਰ ਮੋਟਰ ਕਾਰ ਦੀ ਟੱਕਰ ਲੱਗਣ ਨਾਲ ਸਾਡੀ ਤੁਸਾਂ ਨਾਲ ਆ ਟੱਕਰ ਲੱਗੀ ਹੈ ਤੇ ਇਸ ਨਾਲ ਸਿਰ ਚਕਰਾ ਗਿਆ ਹੈ ਤੇ ਕੋਈ ਹੋਰ ਦੁਨੀਆ ਦਿਸਣ ਲੱਗ ਪਈ ਹੈ। ਇਸ ਲਈ ਪੁੱਛਦੀ ਹਾਂ ਕਿ ਕੋਈ ਪੱਕੀ ਸੋਝੀ ਪੈ ਜਾਵੇ, ਜਿਸ ਨਾਲ ਉਸ ਘੇਰੇ ਵਿੱਚ ਸਾਡਾ ਵਾਸ ਵੀ ਹੋ ਜਾਵੇ ਜਿਸ ਵਿੱਚ ਤੁਹਾਡਾ ਵਾਸ ਹੈ।
ਸੁਭਾਗ, ਹੋਰ ਸੁੱਖ ਇਸ ਦਾ ਇਹ ਹੈ ਕਿ ਮਨ ਨੂੰ ਆਪੇ ਦੀ ਸੋਝੀ ਹੁੰਦੀ ਹੈ। ਅਸੀਂ ਜਾਣਦੇ ਹਾਂ ਕਿ ਮਨ ਸਾਡਾ ਪਸ਼ੂਆਂ ਵਰਗਾ ਮਨ ਹੈ, ਆਪਣੀ ਰੁਚੀ ਮਗਰ ਭੱਜ ਉੱਠਦਾ ਹੈ। ਇਹ ਪਤਾ ਨਹੀਂ ਕਿ ਮੈਂ ਆਪ ਕੀ ਹਾਂ, ਪਰ ਬਾਣੀ ਦੱਸਦੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦ ਅਸੀਂ ਮੂਲ ਪਛਾਣਨ ਵੱਲ ਲੱਗਦੇ ਹਾਂ ਤਦ ਬਾਣੀ ਆਖਦੀ ਹੈ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਤਦ ਅਸੀਂ ਨਾਮ ਜਪਦੇ ਹਾਂ, ਅੰਮ੍ਰਿਤ ਨਾਮ ਰਿੱਧ ਮਾਹਿ ਸਮਾਏ। ਜਦ ਅੰਮ੍ਰਿਤ ਰਸ ਬਚਦਾ ਹੈ ਤਾਂ ਫਿਰ ਬਾਣੀ ਦੱਸਦੀ ਹੈ, ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ ਕਮਲ ਬਿਗਾਸਨ। ਬ੍ਰਿਸ਼ਟ ਰਾਣੀ, ਮੈਂ ਇਸ ਦਾ ਅਰਥ ਨਹੀਂ ਜਾਤਾ। ਸੁਭਾਗ, ਇਸ ਦਾ ਅਰਥ ਹੈ ਕਿ ਨਾਮ ਜਪਣ ਨਾਲ ਇਕਾਗਰਤਾ ਪ੍ਰਾਪਤ ਹੁੰਦੀ ਹੈ ਤੇ ਅੰਦਰਲਾ ਜੋ ਸਦਾ ਉਦਾਸ, ਚਿੰਤਾਤੁਰ, ਖਿੱਚਾਂ ਵਿੱਚ ਤੇ ਜਲਨ ਭੁਜਨ ਵਿੱਚ ਰਹਿੰਦਾ ਹੈ, ਉਹ ਖਿੜ ਪੈਂਦਾ ਹੈ, ਜਿਸ ਤਰ੍ਹਾਂ ਖਿੜਿਆ ਕੋਲ ਫੁੱਲ ਹੁੰਦਾ ਹੈ। ਬ੍ਰਿਸ਼ਟ ਰਾਣੀ, ਠੀਕ। ਸੁਭਾਗ, ਜਦ ਆਪੇ ਦੀ ਸੋਝੀ ਹੋ ਆਉਂਦੀ ਹੈ ਤਦ ਆਪਾ ਆਪੇ ਵਿੱਚ ਟਿਕਾਉ ਵਿੱਚ ਰਹਿੰਦਾ ਹੈ, ਕਿਉਂਕਿ ਇਸ ਟਿਕਾਉ ਵਿੱਚ ਅਕੱਥ ਸਵਾਦ ਹੁੰਦਾ ਹੈ ਤੇ ਇਸ ਟਿਕਾਉ ਤੋਂ ਨਿਕਲਿਆ ਕਲੇਸ਼ਾਂ ਵਿੱਚ ਵਾਸ ਰਹਿੰਦਾ ਹੈ। ਇਹ ਵੇਖ ਵੇਖ ਕੇ ਮਨ ਫਿਰ ਟਿਕਾਉ ਵੱਲ ਵੱਧ ਰੁਖ ਰੱਖਦਾ ਹੈ। ਜਿਉਂ-ਜਿਉਂ ਟਿਕਦਾ ਹੈ ਤਿਉਂ-ਤਿਉਂ ਬਲਵਾਨ ਹੁੰਦਾ ਹੈ, ਜਿਉਂ-ਜਿਉਂ ਬਲਵਾਨ ਹੁੰਦਾ ਹੈ ਤਿਉਂ-ਤਿਉਂ ਖਿੜਦਾ ਹੈ। ਅੰਤ ਇਸ ਨੂੰ ਦਿਸ ਪੈਂਦਾ ਹੈ ਕਿ ਮੇਰਾ ਸਰੂਪ ਜੋਤ ਹੈ। ਬ੍ਰਿਸ਼ਟ ਰਾਣੀ, ਜੋਤ ਦਾ ਕੀ ਮਤਲਬ? ਸੁਭਾਗ, ਕਦੇ ਦੀਵਾ ਡਿੱਠਾ ਜੇ? ਦੇਸੀ ਦੀਵਾ ਜੋ ਸਾਡੇ ਘਰ ਬਲਦਾ ਹੈ ਸਰ੍ਹੋਂ ਦੇ ਤੇਲ ਦਾ, ਜਦੋਂ ਰਾਤ ਵੇਲੇ ਤੱਕੋ ਤਾਂ ਦੀਵੇ ਦੇ ਦੋ ਹਿੱਸੇ ਹਨ, ਇੱਕ ਜੋਤ ਸਰੂਪ ਤੇ ਇੱਕ ਮਿੱਟੀ ਅੰਧ। ਲਾਟ ਜੋ ਲਟ-ਲਟ ਬਲਦੀ ਹੈ ਉਹਦਾ ਸਰੂਪ ਜੋਤ ਹੈ ਤੇ ਬਾਕੀ ਦੀਵਾ, ਵੱਟੀ, ਤੇਲ ਸਾਰੇ ਅੰਧ ਹਨ, ਮਿੱਟੀ ਦੇ ਰੂਪ। ਇਸ ਦ੍ਰਿਸ਼ਟਾਂਤ ਤੋਂ ਆਪਣੇ ਸਰੀਰ ਵੱਲ ਸਮਝੋ ਕਿ ਇਹ ਸਰੀਰ, ਅੱਖਾਂ, ਕੰਨ, ਨੱਕ, ਦਿਮਾਗ, ਦਿਲ ਸਾਰੇ ਇਸ ਸਰੀਰ ਦੀ ਮਿੱਟੀ ਦੇ ਹਨ, ਪਰ ਉਹ ਜੋ ਅੰਦਰ ਸੂਖਮ ਹੈ, ਜੋ ਆਪ ਲਖਾਵੇ ਤਾਂ ਮੈਂ ਮੈਂ ਕਰਦਾ ਹੈ ਤੇ ਮੇਰੀ ਮੇਰੀ ਕੂੰਦਾ ਹੈ, ਉਹ ਜੋਤ ਸਰੂਪ ਹੈ। ਸੋ ਨਾਮ ਨਾਲ ਮਨ ਨੂੰ ਜੋ ਪਸ਼ੂ ਬ੍ਰਿਤੀ ਹੋਣ ਕਰਕੇ ਆਪਣੇ ਆਪ ਨੂੰ ਸਰੀਰ ਵਾਂਗੂ ਅੰਧ ਮਿੱਟੀ ਦਾ ਹੀ ਕੋਈ ਅੰਗ ਸਮਝਦਾ ਹੈ, ਮੈਲ ਦੂਰ ਹੋਣੇ ਤੇ ਆਪਣੇ ਆਪ ਦਾ ਜੋਤੀ ਹਿੱਸਾ ਪ੍ਰਤੀਤ ਦੇ ਆਉਂਦਾ ਹੈ। ਬ੍ਰਿਸ਼ਟ ਰਾਣੀ, ਖਬਰੇ ਸਾਰਾ ਹੀ ਮਿੱਟੀ ਅੰਧ ਹੈ, ਜੋਤ ਵੱਖਰੀ ਕੋਈ ਸ਼ੈ ਹੀ ਨਹੀਂ। ਸੁਭਾਗ, ਪ੍ਰਤੱਖ ਵੇਖ ਲਓ, ਤੁਸੀਂ ਉਸੇ ਭੁੱਲ ਵਿੱਚ ਹੋ ਜੋ ਬਾਣੀ ਕੱਟਦੀ ਤੇ ਨਾਮ ਦੂਰ ਕਰਦਾ ਹੈ। ਜਦ ਤੱਕ ਤੁਸੀਂ ਬਾਣੀ ਨਾਮ ਦੀ ਟੇਕ ਨਾ ਲਓ, ਤੁਹਾਨੂੰ ਆਪਣਾ ਆਪ ਸਰੀਰ ਤੋਂ ਵੱਖਰਾ ਜੋਤ ਰੂਪ ਕੀਕੂੰ ਦਿਸੇ। ਤੁਸਾਂ ਮੇਰੇ ਕਹਿਣ ਦੀ ਪ੍ਰੌੜਤਾ ਕਰ ਦਿੱਤੀ ਹੈ। ਮੈਂ ਵੀ ਇਸੇ ਤਰ੍ਹਾਂ ਠੋਕਰਾਂ ਖਾਧੀਆਂ ਹਨ, ਪਰ ਹੁਣ ਇਸ ਬਾਣੀ ਨਾਮ ਦੀ ਤੁਫੈਲ ਮੈਨੂੰ ਮੇਰੇ ਦਾਸ ਦਿਸਦੇ ਹਨ ਜੋ ਮੇਰੀ ਸੇਵਾ ਲਈ ਹਨ। ਆਪਣਾ ਆਪ ਮੈਨੂੰ ਜੋਤ ਸਰੂਪ ਭਾਸਦਾ ਹੈ ਤੇ ਮੇਰੇ ਅੰਦਰ ਇੱਕ ਟਿਕਾਉ ਤੇ ਰਸ ਰਹਿੰਦਾ ਹੈ, ਜਿਸ ਕਰਕੇ ਕਦੇ ਦਿਲਗੀਰੀ ਨਹੀਂ ਪੈਂਦੀ ਤੇ ਖੇੜਾ ਜਾਰੀ ਰਹਿੰਦਾ ਹੈ।
ਬੀਬੀ ਜੀ, ਅੱਜ ਕੱਲ੍ਹ ਇਹੋ ਧਾੜ ਵੱਜ ਰਹੀ ਹੈ ਕਿ ਸਾਰੇ ਮਿੱਟੀ ਅੰਧ ਬਣਨਾ ਹੀ ਠੀਕ ਸਮਝਦੇ ਹਨ ਤੇ ਉਹ ਸਾਧਨ ਕੀਤੇ ਬਿਨਾਂ ਆਪਣਾ ਆਪ ਜੋਤ ਸਰੂਪ ਲੱਖੇ ਬਿਨਾਂ ਹੀ ਰਾਏ ਦੇ ਦਿੰਦੇ ਹਨ, ਜਿਸ ਦੇ ਲੱਖਿਆਂ ਹੀ ਥੋਹ ਪੈ ਸਕਦਾ ਹੈ ਕਿ ਆਪਣਾ ਅੰਦਰ ਜੋਤ ਸਰੂਪ ਮਿੱਟੀ ਅੰਧ ਤੋਂ ਉੱਚੀ ਤੇ ਸੂਖਮ ਸ਼ੈ ਹੈ। ਬ੍ਰਿਸ਼ਟ ਰਾਣੀ, ਮੈਨੂੰ ਸਮਝ ਨਹੀਂ ਪੈਂਦੀ ਕਿ ਕਿਸੇ ਕਲਾਮ ਨਾਲ ਜਾਂ ਬਚਨਾਂ ਨਾਲ, ਮੇਰਾ ਮਤਲਬ ਹੈ ਕਿ ਮੂੰਹ ਦੇ ਲਫ਼ਜ਼ਾਂ ਨਾਲ ਜੋ ਕਿਸੇ ਨੇ ਕਹੇ, ਅਸਾਂ ਸੁਣੇ ਜਾਂ ਪੜ੍ਹੇ, ਉਸ ਤੋਂ ਸਮਝ ਤਾਂ ਕਹਿਣ ਵਾਲੇ ਦੇ ਅਰਥਾਂ ਨੂੰ ਸਮਝ ਗਈ, ਪਰ ਸਰੀਰ ਉੱਤੇ, ਜਿਸ ਉੱਤੇ ਕਿ ਮਨ ਉੱਤੇ, ਕਿ ਮਨ ਦੀ ਮੈਲ ਉੱਤੇ ਕੀਕੂੰ ਅਸਰ ਪੈ ਗਿਆ ਤੇ ਟਿਕਾਉ ਤੇ ਰਸ ਕੀਕੂੰ ਆ ਗਿਆ। ਸੁਭਾਗ, ਇੱਕ ਪੁਰਾਣੀ ਕਥਾ ਸਾਨੂੰ ਅਗਲੇ ਦਿਨ ਇੱਕ ਸਾਈਂ ਲੋਕ ਨੇ ਜੋ ਸਾਡੇ ਘਰ ਆਏ ਸਨ ਸੁਣਾਈ ਸੀ, ਉਹ ਸੁਣਾਉਂਦੀ ਹਾਂ। ਇੱਕ ਬਿਮਾਰ ਕਿਸੇ ਹਕੀਮ ਪਾਸ ਦਾਰੂ ਵਾਸਤੇ ਗਿਆ। ਹਕੀਮ ਨੇ ਕਿਹਾ ਕਿ ਤੇਰਾ ਰੋਗ ਅਸਾਧ ਹੈ, ਤੂੰ ਮਰ ਜਾਏਗਾ, ਦਾਰੂ ਕੋਈ ਨਹੀਂ। ਸਮਾਂ ਪਾ ਕੇ ਇਹ ਹਕੀਮ ਇੱਕ ਹਕੀਮਾਂ ਦੀ ਟੋਲੀ ਵਿੱਚ ਬੈਠਾ ਸੀ ਕਿ ਉੱਥੇ ਨਾ ਰਾਜ਼ੀ ਹੋਣ ਵਾਲੇ ਰੋਗਾਂ ਦੀ ਗੱਲ ਛਿੜ ਪਈ। ਉਸ ਵੇਲੇ ਕਿਸੇ ਹੋਰ ਹਕੀਮ ਨੇ ਉਸ ਰੋਗੀ ਦੀ ਗੱਲ ਕੀਤੀ ਕਿ ਇੱਕ ਮਰਨਾਊ ਰੋਗ ਵਾਲਾ ਗਰੀਬ ਆਦਮੀ ਇੱਕ ਫਕੀਰ ਨੇ ਬਾਣੀ ਕਹਿ ਕੇ ਰਾਜ਼ੀ ਕੀਤਾ ਹੈ। ਇਸ ਪਰ ਵੱਡੇ ਹਕੀਮ ਨੇ ਕਿਹਾ ਕਿ ਮੈਂ ਉਸ ਨੂੰ ਕਿਹਾ ਸੀ ਕਿ ਤੂੰ ਮਰ ਜਾਏਗਾ, ਮੈਂ ਨਹੀਂ ਨਿਸ਼ਚਾ ਕਰਦਾ ਕਿ ਉਹ ਜਿਉਂਦਾ ਹੋਵੇ। ਇਸ ਪਰ ਇੱਕ ਆਦਮੀ ਜਾ ਕੇ ਉਸ ਬਿਮਾਰ ਨੂੰ ਲੈ ਆਇਆ ਜੋ ਹੁਣ ਰਾਜ਼ੀ ਸੀ। ਇਸ ਨੂੰ ਵੇਖ ਕੇ ਵੱਡੇ ਹਕੀਮ ਨੇ ਪੁੱਛਿਆ, ਤੂੰ ਕਿਸ ਦਾਰੂ ਨਾਲ ਰਾਜ਼ੀ ਹੋਇਆ ਹੈ? ਉਹ ਕਹਿਣ ਲੱਗਾ, ਫਲਾਣੇ ਰੱਬ ਦੇ ਪਿਆਰੇ ਨੇ ਮੇਰੇ ਲਈ ਅਰਦਾਸ ਕੀਤੀ ਤੇ ਮੈਂ ਵੱਲ ਹੋ ਗਿਆ। ਇਸ ਪਰ ਹਕੀਮਾਂ ਨੇ ਕਈ ਆਦਮੀ ਘੱਲ ਕੇ ਉਸ ਰੱਬ ਦੇ ਪਿਆਰੇ ਨੂੰ ਸੱਦ ਮੰਗਾਇਆ। ਜਾਂ ਉਹ ਆਇਆ ਤਾਂ ਵੱਡੇ ਹਕੀਮ ਨੇ ਕਿਹਾ, ਦੱਸ ਬਈ ਸੰਤਾ, ਤੂੰ ਇਸ ਨੂੰ ਕਿਵੇਂ ਰਾਜ਼ੀ ਕੀਤਾ ਹੈ? ਉਹ ਕਹਿਣ ਲੱਗਾ, ਰਾਜ਼ੀ ਕਰਨ ਵਾਲਾ ਵਾਹਿਗੁਰੂ ਹੈ, ਮੈਂ ਤਾਂ ਅਰਦਾਸ ਕੀਤੀ ਸੀ ਤੇ ਇਸ ਨੂੰ ਸ਼ੁਭ ਬਚਨ ਕਹੇ ਸਨ। ਵੱਡਾ ਹਕੀਮ ਨੱਕ ਚਾੜ੍ਹ ਕੇ ਕਹਿਣ ਲੱਗਾ, ਤੂੰ ਝੂਠ ਬੋਲਦਾ ਹੈ, ਕਦੇ ਸ਼ੁਭ ਬਚਨਾਂ ਨਾਲ ਵੀ ਰੋਗ ਦੂਰ ਹੋ ਸਕਦੇ ਹਨ? ਉਸ ਵੇਲੇ ਫਕੀਰ ਨੇ ਹਕੀਮ ਨੂੰ ਕਿਹਾ, ਮੂਰਖਾ, ਕਿਉਂ ਹੰਕਾਰਿਆ ਗਿਆ ਹੈ? ਪਰਮੇਸ਼ਰ ਤੋਂ ਡਰ ਜੋ ਸਰਬ ਸਮਰੱਥ ਹੈ। ਇਸ ਪਰ ਹਕੀਮ ਦਾ ਚਿਹਰਾ ਲਾਲ ਹੋ ਗਿਆ ਤੇ ਜੋਸ਼ ਨਾਲ ਕੰਬਣ ਲੱਗ ਪਿਆ। ਹੁਣ ਸਾਈਂ ਲੋਕ ਨੇ ਦੂਸਰੇ ਹਕੀਮਾਂ ਨੂੰ ਕਿਹਾ ਕਿ ਦੇਖੋ ਇਸ ਹਕੀਮ ਦੀ ਨਾੜ, ਇਸ ਦਾ ਲਹੂ ਸਿਰ ਵੱਲ ਚੜ੍ਹ ਗਿਆ ਹੈ ਕਿ ਨਹੀਂ, ਅਤੇ ਇਸ ਦੇ ਖੂਨ ਦੀ ਚਾਲ ਤਿੱਖੀ ਚੱਲ ਰਹੀ ਹੈ ਕਿ ਨਹੀਂ, ਤੇ ਦਿਲ ਧੜਕ ਰਿਹਾ ਹੈ ਕਿ ਨਹੀਂ। ਜਾ ਡਿੱਠਾ ਤਾਂ ਇਹੋ ਹਾਲ ਸੀ। ਫਿਰ ਫਕੀਰ ਨੇ ਕਿਹਾ, ਵੇਖੋ, ਮੇਰੇ ਇੱਕ ਅਸ਼ੁਭ ਬਚਨ ਮੂਰਖ ਨੇ ਜੋ ਮੈਂ ਇਸ ਨੂੰ ਕਿਹਾ ਹੈ, ਇਸ ਨੂੰ ਬਿਮਾਰ ਕਰ ਦਿੱਤਾ ਹੈ ਕਿ ਨਹੀਂ। ਦਿਲ ਦੀ ਹਰਕਤ ਬਦਲ ਗਈ ਹੈ, ਲਹੂ ਤਿੱਖਾ ਹੈ, ਸਿਰ ਨੂੰ ਚੜ੍ਹ ਰਿਹਾ ਹੈ, ਸਰੀਰ ਕੰਬ ਰਿਹਾ ਹੈ, ਇਹ ਬਿਮਾਰੀ ਹੈ ਕਿ ਨਹੀਂ? ਸੋ ਭਲਿਓ ਲੋਕੋ, ਜੇ ਕਿਸੇ ਬਚਨ ਵਿੱਚ ਰੋਗ ਲਗਾ ਦੇਣ ਦੀ ਸਮਰੱਥਾ ਹੈ ਤਾਂ ਕਿਸੇ ਬਚਨ ਵਿੱਚ ਰੋਗ ਹਟਾ ਦੇਣ ਦੀ ਵੀ ਸਮਰੱਥਾ ਹੋ ਸਕਦੀ ਹੈ।
ਪ੍ਰਤੱਖ ਲਈ ਪ੍ਰਮਾਣ ਨਾ ਲੱਭੋ। ਮੈਂ ਮੂਰਖ ਗਾਲ੍ਹ ਨਹੀਂ ਸੀ ਕੱਢੀ, ਤੁਹਾਨੂੰ ਇਹ ਦੱਸਣਾ ਸੀ ਕਿ ਬਚਨਾਂ ਵਿੱਚ ਵੀ ਤਾਸੀਰ ਹੁੰਦੀ ਹੈ। ਇਸ ਪਰ ਹਕੀਮ ਸਾਹਿਬ ਮੰਨ ਗਏ ਕਿ ਸਾਈਂ ਲੋਕ ਠੀਕ ਕਹਿੰਦਾ ਹੈ। ਬ੍ਰਿਸਟਰਾਣੀ ਜੀ, ਤੁਹਾਨੂੰ ਚੇਤੇ ਹੋਊ ਕਿ ਮਾਂ ਦੀ ਲੋਰੀ ਨਾਲ ਤੁਸੀਂ ਨਿੱਕੇ ਹੁੰਦੇ ਸੌ ਜਾਂਦੇ ਸੀ। ਲੋਰੀ ਕੋਈ ਅਫੀਮ ਤਾਂ ਨਹੀਂ ਸੀ ਜੋ ਨੀਂਦ ਲੈ ਆਉਂਦੀ ਸੀ। ਹੁਣ ਵੀ ਡਿੱਠਾ ਹੋਵੇਗਾ ਕਿ ਮਿੱਠੇ ਵਾਕਾਂ ਨਾਲ ਗਮ ਤੇ ਗੁੱਸਾ ਦੂਰ ਹੋ ਜਾਂਦਾ ਹੈ। ਗਮ ਤੇ ਗੁੱਸੇ ਵਿੱਚ ਭੁੱਖ ਮਰ ਜਾਂਦੀ ਹੈ। ਮਿੱਠੇ ਵਾਕਾਂ ਨਾਲ ਜ਼ਹਿਰ ਲਹਿ ਕੇ ਭੁੱਖ ਲੱਗ ਆਉਂਦੀ ਹੈ। ਸੋ ਭੁੱਲ ਤੇ ਘਬਰਾਓ ਨਹੀਂ। ਬਾਣੀ ਜੋ ਅਸੀਂ ਪੜ੍ਹਦੇ ਹਾਂ, ਉਸ ਵਿੱਚ ਪ੍ਰਤੱਖ ਇਹ ਤਸੀਰਾਂ ਹਨ ਕਿ ਮਨ ਨੂੰ ਨਿਰਮਲ, ਬਲਵਾਨ ਤੇ ਇਕਾਗਰ ਕਰਦੀ ਹੈ ਤੇ ਇਹ ਗੱਲਾਂ ਗੱਲਾਂ ਹੀ ਨਹੀਂ, ਪਰਤਾਵੇ ਦੀ ਵਰਤੋਂ ਹੈ। ਮੈਂ ਤਾਂ ਪਰਤਾ ਕੇ ਡਿੱਠਾ ਹੈ, ਗੱਲਾਂ ਵਾਲੇ ਧਰਮ ਦੇ ਸਾਰੇ ਮੰਡਲ ਮੈਂ ਅੱਖੀਂ ਵੇਖੇ ਹਨ ਤੇ ਕਰਨੀ ਵਾਲਾ ਮੰਡਲ ਸਾਡਾ ਇਹ ਘਰ ਹੈ। ਹੁਣ ਤੁਸੀਂ ਦੱਸੋ, ਬਚਨਾਂ ਵਿੱਚ ਕੋਈ ਅਸਰ ਮਨ ਨੂੰ ਗੁੱਸੇ ਕਿ ਉਦਾਸ, ਖੁਸ਼ ਕਿ ਸ਼ਾਂਤ ਕਰਨ ਵਾਲਾ ਹੈ ਕਿ ਨਹੀਂ? ਬਚਨ ਨੀਂਦ ਤੱਕ ਲੈ ਆਉਂਦੇ, ਸਿਰ ਪੀੜ ਤੱਕ ਚੜ੍ਹਾ ਦਿੰਦੇ ਹਨ, ਧੜਕਾ ਲਾ ਦਿੰਦੇ ਹਨ। ਬ੍ਰਿਸਟਰਾਣੀ, ਗੱਲ ਤਾਂ ਤੁਸੀਂ ਵੀ ਬਾਬੇ ਹਾਰ ਪਤੇ ਦੀਆਂ ਕਰਦੇ ਹੋ ਤੇ ਸਮਝ ਨੂੰ ਠੰਡ ਪਾਈ ਜਾਂਦੇ ਹੋ, ਪਰ ਫਿਰ ਵੀ ਜੀ ਚੁਰਾਉਂਦਾ ਹੈ ਤੇ ਕਹਿੰਦਾ ਹੈ, ਇਹ ਰੋਜ਼ ਦਾ ਕੀ ਟੰਟਾ ਸਿੱਖਾਂ ਦੇ ਗਲ ਪਾਇਆ ਹੋਇਆ ਹੈ। ਸੁਭਾਗ, ਰੋਜ਼ ਦਾ ਟੰਟਾ ਨਹੀਂ, ਛਿਨ ਛਿਨ ਦਾ ਟੰਟਾ, ਦਮ ਦਮ ਦਾ ਟੰਟਾ ਹਰ ਮਨੁੱਖ ਨੇ ਆਪਣੇ ਗਲ ਪਾਇਆ ਹੋਇਆ ਹੈ। ਤੁਸੀਂ ਕਿਹੜੇ ਟੰਟੇ ਤੋਂ ਛੁੱਟੇ ਬੈਠੇ ਹੋ? ਬ੍ਰਿਸਟਰਾਣੀ, ਕਿਸ ਤਰ੍ਹਾਂ? ਸੁਭਾਗ, ਹਰ ਛਿਨ, ਹਰ ਪਲ ਤੁਹਾਡਾ ਮਨ ਸੋਚਾਂ ਸੋਚਦਾ ਰਹਿੰਦਾ ਹੈ। ਇੱਕ ਤਰੰਗ ਹਟਦਾ ਹੈ ਤੇ ਇੱਕ ਹੋਰ ਉੱਠਦਾ ਹੈ। ਕਦੇ ਕਿਸੇ ਛਣ ਤੁਹਾਡਾ ਮਨ ਨਿਚਲਾ ਆਰਾਮ ਵਿੱਚ ਬੈਠਦਾ ਹੈ? ਬ੍ਰਿਸਟਰਾਣੀ ਹੈਰਾਨ ਹੋ ਕੇ, ਤੁਹਾਡਾ ਭਾਵ ਕੀ ਹੈ? ਸੁਭਾਵ, ਕਦੇ ਤੁਹਾਡਾ ਮਨ ਵਿਹਲਾ ਬਹਿੰਦਾ ਹੈ? ਕੋਈ ਨਾ ਕੋਈ ਸੋਚ, ਕੋਈ ਨਾ ਕੋਈ ਮਨੋਰਾਜ, ਕੋਈ ਨਾ ਕੋਈ ਸੰਕਲਪ ਫੁਰਦਾ ਹੀ ਰਹਿੰਦਾ ਹੈ। ਬ੍ਰਿਸਟਰਾਣੀ, ਇਹ ਤਾਂ ਠੀਕ ਹੈ। ਸੁਭਾਗ, ਫਿਰ ਦਮ ਬਦਮ, ਛਿਨ ਛਿਨ ਦਾ ਪਿੱਟਣਾ ਤਾਂ ਤੁਹਾਡੇ ਗਲੇ ਪੈ ਹੀ ਰਿਹਾ ਹੈ। ਭਾਵੇਂ ਕਦੇ ਤਾਂ ਕੰਮਾਂ ਕਾਜਾਂ, ਮੁਸ਼ਕਲਾਂ ਦੀਆਂ ਸੋਚਾਂ ਸੰਬੰਧੀ ਫੁਰਨੇ ਫੁਰਦੇ ਰਹਿੰਦੇ ਹਨ, ਪਰੰਤੂ ਅਕਸਰ ਵੇਰ ਨਿਕੰਮੇ ਬੇਅਰਥ ਖਿਆਲ, ਵਹਿਮ, ਵਹਿਣ, ਮਨੋਰਾਜ ਫੁਰਦੇ ਰਹਿੰਦੇ ਹਨ। ਮਨ ਕੁਛ ਨਾ ਕੁਛ ਕਰਦਾ ਹੀ ਰਹਿੰਦਾ ਹੈ, ਇੱਥੋਂ ਤਾਈਂ ਕਿ ਨੀਂਦ ਵਿੱਚ ਵੀ ਨਿਚੱਲਾ ਨਹੀਂ, ਸੁਪਨੇ ਦੀ ਜਾਲੀ ਤਣਦਾ ਰਹਿੰਦਾ ਹੈ। ਫਿਰ ਤੁਸੀਂ ਹਰ ਵੇਲੇ ਇਸ ਪਿੱਟਣੇ ਵਿੱਚ ਹੋ ਕਿ ਨਾ? ਬ੍ਰਿਸਟਰਾਣੀ, ਲੱਗੇ ਤਾਂ ਰਹੀਦਾ ਹੈ। ਸੁਭਾਗ, ਬਸ ਤੁਹਾਡਾ ਤੇ ਸਾਡਾ ਫਰਕ ਨਿਰਾ ਇੰਨਾ ਹੈ ਕਿ ਤੁਸੀਂ ਅਨੇਕ ਚਿੰਤਨ ਵਿੱਚ ਰਹਿੰਦੇ ਹੋ, ਅਸੀਂ ਏਕ ਚਿੰਤਨ ਵਿੱਚ ਰਹਿੰਦੇ ਹਾਂ।
ਬ੍ਰਿਸਟਰਾਣੀ, ਮੈਂ ਨਹੀਂ ਸਮਝੀ। ਸੁਭਾਗ, ਤੁਹਾਨੂੰ ਅਨੇਕ ਤਰ੍ਹਾਂ ਦੀਆਂ ਸੋਚਾਂ ਫੁਰਦੀਆਂ ਰਹਿੰਦੀਆਂ ਹਨ। ਅਸੀਂ ਯਤਨ ਕਰਦੇ ਹਾਂ ਕਿ ਸਾਨੂੰ ਇੱਕੋ ਸੋਚ ਫੁਰੇ। ਬ੍ਰਿਸਟਰਾਣੀ, ਤੁਸਾਂ ਨੂੰ ਘਰ ਦੇ ਕੰਮ-ਕਾਜ ਦੀ ਵਿਚਾਰ ਨਹੀਂ ਫੁਰਦੀ? ਸੁਭਾਗ, ਫੁਰਦੀ ਕਿਉਂ ਨਹੀਂ? ਅਸੀਂ ਸੋਚ ਤੋਂ ਉਨਾ ਕੰਮ ਲੈਂਦੇ ਹਾਂ ਜਿੰਨਾ ਸਰੀਰ ਦੇ ਸੁੱਖ ਤੇ ਸਾਡੇ ਧਰਮਾਂ ਦੇ ਨਿਭਾਅ ਲਈ ਸਾਨੂੰ ਲੋੜੀਂਦਾ ਹੈ। ਬਾਕੀ ਫੇਰ ਅਸੀਂ ਇੱਕ ਚਿੰਤਨ ਵਿੱਚ ਰਹਿੰਦੇ ਹਾਂ। ਤੁਸੀਂ ਹਰ ਵੇਲੇ ਮਨ ਨੂੰ ਚਿੰਤਨ ਕਰਨ ਦੇ ਬੰਨ ਵਿੱਚ ਬ੍ਰਿਛ-ਬ੍ਰਿਛ ਟਪਾਉਂਦੇ ਤੇ ਬੇਅਰਥ ਫੁਰਨਿਆਂ, ਸੋਚਾਂ, ਮਨੋਰਾਜਾਂ ਵਿੱਚ ਭਟਕਾਉਂਦੇ ਰਹਿੰਦੇ ਹੋ। ਫਿਰ ਕਹਿੰਦੇ ਹੋ ਕਿ ਤੁਹਾਡੇ ਗਲ ਛਿਨ-ਛਿਨ ਦਾ ਪਿਟਣਾ ਪੈ ਗਿਆ ਹੈ ਤੇ ਅਸੀਂ ਪਿਟਣੇ ਤੋਂ ਖਾਲੀ ਹਾਂ। ਹੁਣ ਸੋਚ ਲਓ ਕਿ ਤੁਸੀਂ ਫੁਰਨੇ ਦੇ ਅਧੀਨ ਮਨੋਵਾਸ਼ਨਾ ਦੇ ਵੱਸ ਹਰਦਮ ਵਾਧੂ ਨਿਕੰਮੇ ਪਿਟਣੇ ਵਿੱਚ ਹੋ ਕਿ ਨਹੀਂ। ਅਸੀਂ ਇੱਕ ਸਾਰਥਕ ਮਤਲਬ ਦੇ ਸੁਖਦਾਈ ਇੱਕ ਚਿੰਤਨ ਵਿੱਚ ਹਾਂ। ਬ੍ਰਿਸਟਰਾਣੀ, ਬੀਬੀ, ਤੂੰ ਪੜ੍ਹੀ ਹੋਈ ਮੂਲੋਂ ਨਹੀਂ ਜਾਪਦੀ ਤੇ ਇਹ ਗੱਲ ਤੂੰ ਮੈਨੂੰ ਇੰਜ ਸਮਝਾਈ ਹੈ ਕਿ ਜਿੱਕੂੰ ਤੂੰ ਭਾਰੀ ਵਿਦਵਾਨ ਤੇ ਪੰਡਤ ਹੈ। ਸੁਭਾਗ, ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੜ੍ਹੀ ਹੋਈ ਹਾਂ। ਬ੍ਰਿਸਟਰਾਣੀ, ਕੀ ਉੱਥੇ ਅਜਿਹੀਆਂ ਬਰੀਕ ਗੱਲਾਂ ਐਸੀਆਂ ਸਾਫ਼ ਲਿਖੀਆਂ ਹਨ? ਸੁਭਾਗ, ਇਸ ਤੋਂ ਵੀ ਉੱਤਮ। ਵੇਖੋ, ਸਤਿਗੁਰੂ ਜੀ ਆਖਦੇ ਹਨ, ਚਿੰਤਤ ਹੀ ਦਿਸੇ ਸਭ ਕੋਏ, ਚੇਤੇ ਏਕ ਤਹੀ ਸੁਖ ਹੋਏ। ਬ੍ਰਿਸਟਰਾਣੀ, ਮਤਲਬ? ਸੁਭਾਗ, ਇਹ ਕਿ ਸਭ ਕੋਈ ਸੋਚਾਂ ਹੀ ਸੋਚਦਾ ਦਿਸਦਾ ਹੈ, ਕਿਸੇ ਦਾ ਮਨ ਵਿਹਲਾ, ਨਿਚੱਲਾ, ਟਿਕਾਉ ਵਿੱਚ, ਆਰਾਮ ਵਿੱਚ ਨਹੀਂ ਹੈ ਤੇ ਫਿਰ ਸਾਰੇ ਦੁਖੀ ਦਿਸਦੇ ਹਨ। ਸਤਿਗੁਰੂ ਜੀ ਕਹਿੰਦੇ ਹਨ ਕਿ ਜੇ ਇੱਕ ਨੂੰ ਚੇਤੇ ਤਾਂ ਸੁੱਖ ਹੋ ਜਾਵੇ। ਸੋ ਤੁਸਾਡੇ ਗਲ ਅਨੇਕ ਚਿੰਤਨਾਂ ਦਾ ਪਿਟਣਾ ਪਿਆ ਹੈ, ਅਸੀਂ ਇੱਕ ਚਿੰਤਨ ਵਿੱਚ ਵਸਦੇ ਹਾਂ ਤੇ ਸੁਖੀ ਹਾਂ। ਬ੍ਰਿਸਟਰਾਣੀ, ਕਿਉਂ ਇੱਕ ਚਿੰਤਨ ਵਿੱਚ ਸੁੱਖ ਹੈ? ਸੁਭਾਗ, ਇਹ ਗੱਲ ਬਰੀਕ ਹੈ, ਮੇਰੇ ਸਮਝਾਉਣ ਦੀ ਨਹੀਂ, ਜੋ ਮੇਰੀ ਮੋਟੀ ਸਮਝ ਵਿੱਚ ਹੈ ਉੱਕਰ ਦੱਸਦੀ ਹਾਂ। ਜਿਸ ਆਦਮੀ ਦੀ ਅੱਖ ਅਨੇਕ ਦਰਸ਼ਨਾਂ ਨੂੰ ਦੇਖਦੀ ਰਹਿੰਦੀ ਹੈ, ਉਹ ਨਿਸ਼ਾਨਾ ਨਹੀਂ ਫੁੰਡ ਸਕਦਾ। ਜਿਸ ਨੇ ਨਿਸ਼ਾਨਾ ਫੁੰਡਣਾ ਹੈ, ਉਹ ਹਰ ਪਾਸਿਓਂ ਨਜ਼ਰ ਮੋੜ ਕੇ ਇੱਕ ਬਿੰਦੀ ਉੱਤੇ ਨਜ਼ਰ ਟਿਕਾਉਣੀ ਸਿੱਖਦਾ ਹੈ। ਜਦ ਇਸ ਟਿਕਾਉ ਵਿੱਚ ਪੱਕ ਜਾਂਦਾ ਹੈ, ਫਿਰ ਉਸ ਦਾ ਨਿਸ਼ਾਨਾ ਠੀਕ ਬੈਠਦਾ ਹੈ। ਆਪ ਨੇ ਡਾਕਟਰ ਜੀ ਨੂੰ ਪੁੱਛਣਾ, ਉਹ ਇੱਕ ਵਿੱਦਿਆ ਦੇ ਨੇਮ ਨਾਲ ਤੁਹਾਨੂੰ ਸਮਝਾਉਣਗੇ ਕਿ ਅਸਾਂ ਹੱਦ ਬੰਨੇ ਤਾਂ ਪਾਰ ਅਪਾਰ ਅਨੰਤ ਵਿੱਚ ਜਾਣਾ ਹੈ। ਇਸ ਕਰਕੇ ਪਹਿਲਾ ਯਤਨ ਇਹ ਹੈ ਕਿ ਇੱਕ ਬਿੰਦੂ ਉੱਤੇ ਮਨ ਟਿਕਾਉਣਾ ਸਿੱਖੇ ਤੇ ਫਿਰ ਅਪਾਰ ਤੇ ਅਨੰਤ ਵਿੱਚ ਪਹੁੰਚਣ ਦਾ ਸਮਾਂ ਆਉਂਦਾ ਹੈ। ਮੈਂ ਇਹ ਅਨੁਭਵ ਕਰਦੀ ਹਾਂ, ਪਰ ਸਮਝਾ ਨਹੀਂ ਸਕਦੀ, ਜਾਚ ਨਹੀਂ ਆਉਂਦੀ। ਇੱਕ ਕਥਾ ਸੁਣ ਕੇ ਸਮਝ ਲਓ। ਇੱਕ ਉਸਤਾਦ ਨੇ ਆਪਣੇ ਸ਼ਾਗਿਰਦਾਂ ਨੂੰ ਤੀਰ ਕਮਾਨ ਦੀ ਵਿੱਦਿਆ ਸਿਖਾਈ। ਇੱਕ ਦਿਨ ਵੱਡੇ ਨੂੰ ਆਖਣ ਲੱਗਾ, ਕਿਉਂ ਬਈ, ਸਾਹਮਣੇ ਪੂਰਬ ਦਿਸ਼ਾ ਵੱਲ ਮੈਦਾਨ ਵਿੱਚ ਕੀ ਹੈ?
ਉਸ ਨੇ ਕਿਹਾ, ਘਾਸ ਦਾ ਮੈਦਾਨ ਹੈ, ਵਿੱਚ ਪਿੱਪਲ ਹੈ। ਫਿਰ ਉਹਨਾਂ ਪੁੱਛਿਆ, ਪਿੱਪਲ ਦੀ ਪੱਛੋਂ ਦਿਸ਼ਾ ਵੱਲ ਕੀ ਹੈ? ਉਹ ਕਹਿਣ ਲੱਗਾ, ਪਿੱਪਲ ਹੀ ਹੈ ਤੇ ਉਸ ਦਾ ਵੱਡਾ ਟਾਹਣ ਹੈ ਜੋ ਸਭ ਤੋਂ ਉੱਚਾ ਹੈ। ਉਸਤਾਦ ਨੇ ਫਿਰ ਪੁੱਛਿਆ, ਇਸ ਟਾਹਣ ਤੋਂ ਉੱਪਰ ਵਾਰ ਕੁਝ ਹੈ? ਸ਼ਾਗਿਰਦ ਬੋਲਿਆ, ਹਾਂ, ਇੱਕ ਤੋਤਾ ਹੈ। ਉਸਤਾਦ ਨੇ ਕਿਹਾ, ਤੋਤੇ ਦੀ ਕਿਹੜੀ ਅੱਖ ਤੇਰੀ ਵੱਲ ਹੈ? ਕਹਿਣ ਲੱਗਾ, ਖੱਬੀ। ਉਸਤਾਦ ਨੇ ਕਿਹਾ, ਤੈਨੂੰ ਕੀ ਦਿਸਦਾ ਹੈ? ਸ਼ਾਗਿਰਦ ਬੋਲਿਆ, ਪੂਰਬ ਦੀ ਦਿਸ਼ਾ, ਘਾਸ ਦਾ ਮੈਦਾਨ, ਵਿੱਚ ਇੱਕ ਪਿੱਪਲ, ਉਸ ਦਾ ਲਹਿੰਦੇ ਦਾ ਟਾਹਣ ਤੇ ਉੱਪਰ ਤੋਤਾ ਤੇ ਤੋਤੇ ਦੀ ਖੱਬੀ ਅੱਖ। ਉਸਤਾਦ ਨੇ ਕਿਹਾ, ਇਸ ਅੱਖ ਵਿੱਚ ਤੀਰ ਮਾਰ। ਤੀਰ ਮਾਰਿਆ, ਪਰ ਉਹ ਤੋਤੇ ਨੂੰ ਨਾ ਲੱਗਾ। ਫਿਰ ਉਸਤਾਦ ਨੇ ਦੂਸਰੇ ਸ਼ਾਗਿਰਦ ਨੂੰ ਬੁਲਾ ਕੇ ਉਹ ਗੱਲਾਂ ਪੁੱਛੀਆਂ, ਪੂਰਬ ਵੱਲ ਕੀ ਹੈ? ਸ਼ਾਗਿਰਦ ਬੋਲਿਆ, ਘਾਸ ਦਾ ਮੈਦਾਨ। ਉਸਤਾਦ, ਕੋਈ ਬੂਟਾ ਬੱਝਾ ਹੈ? ਸ਼ਾਗਿਰਦ, ਜੀ ਹਾਂ, ਇੱਕ ਬ੍ਰਿਛ ਹੈ ਤੇ ਉਹ ਪਿੱਪਲ ਦਾ ਹੈ। ਉਸਤਾਦ ਨੇ ਪੁੱਛਿਆ, ਹੁਣ ਤੈਨੂੰ ਕੀ ਦਿਸਦਾ ਹੈ? ਸ਼ਾਗਿਰਦ ਨੇ ਕਿਹਾ, ਪੱਛੋਂ ਦਾ ਉੱਚਾ ਟਾਹਣ। ਉਸਤਾਦ ਨੇ ਕਿਹਾ, ਘਾਸ ਦਾ ਮੈਦਾਨ ਤੇ ਸਾਰਾ ਪਿੱਪਲ। ਸ਼ਾਗਿਰਦ ਬੋਲਿਆ, ਸਿਰਫ ਇੱਕ ਟਾਹਣ ਦਿਸਦਾ ਹੈ। ਉਸਤਾਦ ਨੇ ਕਿਹਾ, ਕੀ ਕੋਈ ਪੰਛੀ ਵੀ ਇੱਥੇ ਹੈ? ਸ਼ਾਗਿਰਦ ਨੇ ਕਿਹਾ, ਜੀ ਹਾਂ, ਹੈ ਇੱਕ, ਠਹਿਰਨਾ ਮੈਂ ਨਜ਼ਰ ਜਮਾ ਲਵਾਂ। ਠਹਿਰ ਕੇ, ਜੀ ਹਾਂ ਹੈ ਔਰ ਤੋਤਾ ਹੈ। ਉਸਤਾਦ, ਹੁਣ ਤੈਨੂੰ ਕੀ ਦਿਸਦਾ ਹੈ? ਸ਼ਾਗਿਰਦ, ਜੀ ਤੋਤਾ। ਉਸਤਾਦ, ਤੋਤੇ ਦੀ ਕਿਹੜੀ ਅੱਖ ਤੇਰੇ ਵੱਲ ਹੈ? ਸ਼ਾਗਿਰਦ ਤੱਕ ਤੱਕ ਕੇ, ਜੀ ਖੱਬੀ ਅੱਖ। ਉਸਤਾਦ, ਹੁਣ ਤੈਨੂੰ ਕੀ ਦਿਸਦਾ ਹੈ? ਸ਼ਾਗਿਰਦ, ਜੀ ਅੱਖ। ਉਸਤਾਦ ਬੋਲਿਆ, ਤੋਤਾ ਕਿ ਪਿੱਪਲ ਕਿ ਘਾਸ ਦਾ ਮੈਦਾਨ? ਸ਼ਾਗਿਰਦ ਬੋਲਿਆ, ਜੀ ਬਿਨਾਂ ਅੱਖ ਦੇ ਹੋਰ ਕੁਝ ਨਹੀਂ ਦਿਸਦਾ। ਉਸਤਾਦ ਨੇ ਕਿਹਾ, ਇਹ ਅੱਖ ਵਿੰਨ੍ਹ ਸੁੱਟ। ਹੁਣ ਸ਼ਾਗਿਰਦ ਨੇ ਕਮਾਨ ਖਿੱਚ ਕੇ ਤੀਰ ਦੀ ਸ਼ਿਸ਼ਤ ਬੱਧੀ ਤੇ ਤੀਰ ਛੱਡ ਦਿੱਤਾ। ਤੀਰ ਜਾ ਕੇ ਵੱਜਾ। ਜਦੋਂ ਪਿੱਪਲ ਹੇਠ ਜਾ ਕੇ ਡਿੱਠਾ, ਤੀਰ ਠੀਕ ਤੋਤੇ ਦੀ ਖੱਬੀ ਅੱਖ ਵਿੱਚ ਵੱਜਾ ਸੀ। ਸੋ ਇਸ ਤੋਂ ਤੁਸੀਂ ਸਮਝ ਲਓ ਕਿ ਜਦ ਤੱਕ ਮਨ ਦੀ ਸੁਰਤ ਇੱਕ ਚਿੰਤਨ ਵਿੱਚ ਨਾ ਆਵੇ ਤੇ ਇੱਕ ਨਿਸ਼ਾਨੇ ਉੱਤੇ ਟਿਕ ਨਾ ਜਾਵੇ, ਤਦ ਤੱਕ ਉਹ ਵਸਤੂ ਕਿਸ ਤਰ੍ਹਾਂ ਦਿਸੇ ਜੋ ਮਨ ਦੇ ਹੀ ਆਪਣੇ ਓਹਲੇ ਲੁਕੀ ਖੜ੍ਹੀ ਹੈ। ਅਸੀਂ ਇੱਕ ਚਿੰਤਨ ਤੇ ਇੱਕ ਵੱਲ ਖਿਆਲ ਆਪਣੇ ਇੱਕ ਨਿਸ਼ਾਨੇ ਨੂੰ ਧਿਆਨ ਤੇ ਟਿਕਾਣੇ ਲਈ ਕਰਦੇ ਹਾਂ। ਇਸ ਟਿਕਾਉ ਵਿੱਚ ਸਾਡੀ ਨਜ਼ਰ ਹੱਦਾਂ ਬੰਨੇ ਲੰਘ ਕੇ ਅਪਾਰ ਤੇ ਅਨੰਤ ਵਿੱਚ ਚਲੀ ਜਾਂਦੀ ਹੈ। ਫਿਰ ਉਹ ਕਲੇਸ਼ ਮਿਟ ਜਾਂਦੇ ਹਨ ਜੋ ਸਾਨੂੰ ਤੇ ਹੋਰ ਸਾਰੇ ਜਗਤ ਨੂੰ ਖਾ ਰਹੇ ਹਨ ਤੇ ਜਿਸ ਕਰਕੇ ਅੰਦਰ ਇੱਕ ਤਰ੍ਹਾਂ ਦੀ ਭੜਕੀ ਲੱਗੀ ਰਹਿੰਦੀ ਹੈ। ਦਿਲ ਕਦੇ ਕਿਸੇ ਖਿਆਲ ਤੇ ਕਦੇ ਕਿਸੇ ਖਿਆਲ ਤੇ ਟੱਪਦਾ ਫਿਰਦਾ ਹੈ, ਕਦੇ ਸ਼ੋਕ, ਕਦੇ ਚਿੰਤਾ, ਕਦੇ ਕਲੇਸ਼ਾਂ ਵਿੱਚ ਰੁੜ੍ਹਦਾ ਹੈ। ਮਨ ਦੀ ਇਸ ਹਾਲਤ ਨੂੰ ਖਿੰਡਾਓ ਕਹਿੰਦੇ ਹਨ। ਖਿੰਡਾਓ ਵਿੱਚ ਬਲ ਨਹੀਂ ਹੁੰਦਾ। ਜੋ ਚੀਜ਼ ਖਿੰਡਦੀ ਹੈ, ਉਹ ਨਿਰਬਲ ਹੁੰਦੀ ਹੁੰਦੀ ਆਪਣੇ ਆਪ ਨੂੰ ਨਾਸ਼ ਕਰ ਲੈਂਦੀ ਹੈ। ਇਸੇ ਕਰਕੇ ਅਨੇਕ ਚਿੰਤਨ ਵਾਲੇ ਮਨ ਕਰਕੇ ਕਮਜ਼ੋਰ ਹੁੰਦੇ ਹਨ।
ਮੋਟੀ ਜਿਹੀ ਗੱਲ ਤੁਸੀਂ ਤਾਂ ਬਹੁਤ ਜਾਣਦੇ ਹੋਸੋ। ਮੈਨੂੰ ਡਾਕਟਰ ਜੀ ਨੇ ਇੱਕ ਦਿਨ ਦੱਸਿਆ ਸੀ ਕਿ ਵੇਲਾ ਦੱਸਣ ਵਾਲੀ ਘੜੀ ਜੋ ਤੁਸਾਡੇ ਵੀ ਖੀਸੇ ਵਿੱਚ ਹੈ, ਜਦ ਇਸ ਦਾ ਫਨਰ ਇਕੱਠਾ ਕਰ ਦਿਓ ਤਾਂ ਇਸ ਵਿੱਚ ਸਾਰੇ ਪੁਰਜ਼ਿਆਂ ਨੂੰ ਟੋਰਨ ਦੀ ਸ਼ਕਤੀ ਆ ਜਾਂਦੀ ਹੈ। ਜਦੋਂ ਇਹ ਖੁੱਲ੍ਹ-ਖੁੱਲ੍ਹ ਕੇ ਖਿੰਡ ਜਾਂਦਾ ਹੈ ਤਾਂ ਇਸ ਦੇ ਹੁੰਦਿਆਂ ਵੀ ਘੜੀ ਖੜੋ ਜਾਂਦੀ ਹੈ। ਬ੍ਰਿਸਟਰਾਣੀ, ਇਹ ਠੀਕ ਹੈ, ਪਰ ਇਹ ਦੱਸੋ ਕਿ ਬਾਣੀ ਕਿਉਂ ਫੇਰ ਪੜ੍ਹਦੇ ਹੋ? ਸੁਭਾਗ, ਇਹ ਮੈਂ ਤੁਸਾਨੂੰ ਦੱਸ ਆਈ ਹਾਂ, ਚੇਤੇ ਕਰ ਲਓ। ਬ੍ਰਿਸਟਰਾਣੀ, ਹਾਂ ਠੀਕ ਹੈ, ਯਾਦ ਆ ਗਿਆ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।